ਬੁੰਗੇ ਤੋਂ ਮਸ਼ੀਨ ਗੰਨਾਂ ਫਾਇਰ ਕਰ ਰਹੀਆਂ ਨੇ, ਅਕਾਲ ਤਖਤ ਤੋਂ ਮਸ਼ੀਨ ਗੰਨਾਂ ਫਾਇਰ ਕਰ ਰਹੀਆਂ, ਇੱਧਰੋਂ ਕਰ ਰਹੀਆਂ, ਉੱਧਰੋਂ ਕਰ ਰਹੀਆਂ। ਫਿਰ ਪਤਾ ਲੱਗਿਆ ਵੀ ਇੰਨੇ ਹਥਿਆਰ, ਉਹ ਤਾਂ ਫੌਜ ਨੂੰ ਖੁਦ ਨਹੀਂ ਸੀ ਪਤਾ। ਅਗਰ ਫੌਜ ਨੂੰ ਪਤਾ ਹੁੰਦਾ ਤੇ ਬਲੂ ਸਟਾਰ ਕਰਦੀ ਨਾ।
ਪਾਕਿਸਤਾਨ ਤੋਂ ਆਉਂਦੇ ਸੀ ਹਥਿਆਰ?
ਸੰਤਾਂ ਨੂੰ ਤਾਂ ਹਥਿਆਰ ਚਾਹੀਦੇ ਸੀ। ਸਮਗਲਰ ਵੀ ਇਹਨਾਂ ਕੰਮਾਂ 'ਚ ਲੱਗੇ ਸੀ, ਅੱਧੇ ਤਾਂ ਸਮਗਲਰ ਹੀ ਅੰਦਰ ਰਹਿੰਦੇ ਸੀਗੇ। ਉਹ ਆਪਦੇ ਆਪ ਨੂੰ ਸੇਫਟੀ ਮਹਿਸੂਸ ਕਰਦੇ ਸੀ ਪੁਲਿਸ ਤੋਂ।
ਸੰਤਾਂ ਕੋਲੇ ਹਥਿਆਰ ਕਿੰਨੇ ਕੁ ਹੁੰਦੇ ਸੀ ਉੱਥੇ?
ਸੰਤਾਂ ਦੇ ਆਲੇ ਦੁਆਲੇ ਵੀ 25-30 ਬੰਦੇ ਹਥਿਆਰਬੰਦ ਸੀਗੇ। ਹਰ ਵਕਤ ਇੰਨੇ ਤਾਂ ਰਹਿੰਦੇ ਸੀ, 20-25 ਆਲੇ ਦੁਆਲੇ ਖੜ੍ਹੇ ਹੁੰਦੇ ਸੀ। ਤੇ ਅੰਦਰ ਤਾਂ ਮੈਂ ਗਿਆ ਨਹੀਂ ਰੌਂਡ ਮਾਰਨ ਕਿ ਕਿੰਨੇ ਹਥਿਆਰ ਸੀ ਜਾਂ ਕਿੰਨੇ ਨਹੀਂ ਸੀਗੇ, ਕਿਉਂਕਿ ਉਹ ਤਾਂ ਪਰਕਰਮਾ 'ਚ ਲੱਗੇ ਸੀ ਹਥਿਆਰ ਤਾਂ ਜਾਂ ਬੁੰਗਿਆਂ 'ਤੇ ਲੱਗੇ ਸੀ। ਉਹ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਫੌਜ 'ਤੇ ਫਾਇਰਿੰਗ ਸ਼ੁਰੂ ਹੋਈ, ਕਿੱਥੋਂ ਕੀ ਕੀ ਫਾਇਰ ਹੋ ਰਿਹਾ। ਇਨ ਬਿਟਵੀਨ ਤਾਂ ਸਾਰਾ ਸੀਕਰੇਟ ਸੀਗਾ। ਨਾਲ ਜਿਹੜਾ ਆਪਣਾ ਸਰੋਵਰ ਦੇ ਨਾਲ ਨਾਲ ਉੱਪਰ ਬਣਿਆ ਸੀਵਰੇਜ ਦਾ ਉਹ ਬਣਿਆ ਆਪਣਾ ਪਾਣੀ ਵਾਲਾ ਉਹਦੇ 'ਚ ਵੀ ਬੜੇ ਛੁਪੇ ਬੈਠੇ ਸੀ, ਸੁਰਾਖ ਮਾਰੇ ਹੋਏ ਸੀ।
ਪਾਣੀ,
ਇਹ ਤਾਂ ਉਦੋਂ ਪਤਾ ਲੱਗਿਆ ਨਾ ਜਦੋਂ ਐਕਚੁਅਲ ਲੜਾਈ ਸ਼ੁਰੂ ਹੋਈ ਹੈ, ਕਿੱਥੋਂ ਕੀ ਕੀ ਫਾਇਰ ਹੋਇਆ। ਬੁੰਗੇ ਤੋਂ ਮਸ਼ੀਨ ਗੰਨਾਂ ਫਾਇਰ ਕਰ ਰਹੀਆਂ ਨੇ, ਅਕਾਲ ਤਖਤ ਤੋਂ ਮਸ਼ੀਨ ਗੰਨਾਂ ਫਾਇਰ ਕਰ ਰਹੀਆਂ, ਇੱਧਰੋਂ ਕਰ ਰਹੀਆਂ, ਉੱਧਰੋਂ ਕਰ ਰਹੀਆਂ। ਫਿਰ ਪਤਾ ਲੱਗਿਆ ਵੀ ਇੰਨੇ ਹਥਿਆਰ, ਉਹ ਤਾਂ ਫੌਜ ਨੂੰ ਖੁਦ ਨਹੀਂ ਸੀ ਪਤਾ। ਅਗਰ ਫੌਜ ਨੂੰ ਪਤਾ ਹੁੰਦਾ ਤੇ ਬਲੂ ਸਟਾਰ ਕਰਦੀ ਨਾ ਫੌਜ।
ਤੁਸੀਂ ਇੱਕ ਗੱਲ ਕਹੀ ਆ ਕਿ ਸੰਤ ਕਹਿੰਦੇ ਸੀ ਪਾਕਿਸਤਾਨ ਅਟੈਕ ਕਰੂਗਾ।
ਹਾਂ।
ਬਹੁਤੇ ਬੰਦੇ ਇਹ ਵੀ ਕਹਿੰਦੇ ਆ ਵੀ ਸੰਤਾਂ ਨੂੰ ਪਾਕਿਸਤਾਨ ਹੀ ਸ਼ਹਿ ਦਿੰਦਾ ਸੀਗਾ, ਸੰਤਾਂ ਨੂੰ ਹਥਿਆਰ ਪਾਕਿਸਤਾਨ ਤੋਂ ਆਉਂਦੇ ਸੀ। ਕੀ ਲੱਗਦਾ ਤੁਹਾਨੂੰ ਵੀ ਪਾਕਿਸਤਾਨ ਤੋਂ ਆਉਂਦੇ ਸੀ ਹਥਿਆਰ, ਤੇ ਸੰਤ ਫਿਰ ਕਿਉਂ ਕਹਿ ਰਹੇ ਸੀ ਇਹ ਗੱਲਾਂ ਵੀ ਪਾਕਿਸਤਾਨ ਅਟੈਕ ਕਰੂਗਾ?
ਜਿਹੜੇ ਆਲੇ, ਮੈਂ ਦੱਸੀ ਤਾਂ ਜਾਂਦਾ, ਜਿਹੜੇ ਆਲੇ ਦੁਆਲੇ ਬੰਦੇ ਤੁਹਾਨੂੰ ਜੋ ਗਾਈਡ ਕਰਨਗੇ ਤੁਸੀਂ ਉਹੀ ਸੁਣਨਾ। 24 ਘੰਟੇ ਤੁਹਾਡੇ ਆਲੇ ਦੁਆਲੇ ਉਹੀ ਬੰਦੇ ਨੇ, ਉਹ ਸਲਾਹ ਕਰਕੇ ਆਉਂਦੇ ਨੇ, ਤੂੰ ਜਾ ਕੇ ਹੁਣ ਆਹ ਬੋਲਣਾ, ਹੁਣ ਤੂੰ ਜਾ 2 ਘੰਟਿਆਂ ਬਾਅਦ ਤੂੰ ਜਾ ਕੇ ਸੰਤਾਂ ਨੂੰ ਆਹ ਪੜ੍ਹਾਉਣਾ। ਉਹ ਤਾਂ ਇੰਟੈਲੀਜੈਂਸ ਏਜੰਸੀਆਂ ਦੋ ਉਹਨਾਂ ਨੂੰ ਪਿੱਛੋਂ ਗਾਈਡ ਕਰਦੀਆਂ, ਉਹ ਜਾ ਕੇ ਉਹਨਾਂ ਨੇ ਬੋਲਣਾ ਹੀ ਹੁੰਦਾ। ਹੋਰ ਉਹਨਾਂ ਦਾ ਕੰਮ ਕੀ ਉੱਥੇ, ਹੋਰ ਉਹਨਾਂ ਦੀ ਕੀ ਜੌਬ ਹੈ? ਉਹ ਜਾ ਕੇ ਜਿਵੇਂ ਸੰਤਾਂ ਨੂੰ ਸੰਤ ਸੁਣ ਲੈਂਦੇ ਸੀ।
ਕਿੱਥੋਂ ਕਿੱਥੋਂ ਆਉਂਦੇ ਸੀ ਤੁਹਾਡੇ ਹਿਸਾਬ ਨਾਲ ਸੰਤਾਂ ਕੋਲੇ ਹਥਿਆਰ?
ਹਥਿਆਰ ਦੇਖੋ ਜੀ, ਪਾਕਿਸਤਾਨ ਤੋਂ ਵੀ ਆਏ ਨੇ, ਸਮਗਲ ਹੋ ਕੇ ਵੀ ਆਏ ਨੇ, ਜਿਹੜੇ ਵੀ ਸੋਰਸ ਤੋਂ ਉਹਨਾਂ ਨੂੰ ਮਿਲੇ, ਕਿਤੋਂ ਵੀ ਆ ਸਕਦੇ ਹਥਿਆਰ, ਜਿੱਥੋਂ ਸੰਤਾਂ ਨੂੰ ਤਾਂ ਹਥਿਆਰ ਚਾਹੀਦੇ ਸੀ। ਤੇ ਸਮਗਲ ਹੋ ਕੇ ਲੋਕੀ ਲਿਆ ਕੇ ਤੇ ਬੜੇ ਖੁਸ਼ ਹੁੰਦੇ ਸੀ ਸੰਤਾਂ ਨੂੰ ਹਥਿਆਰ ਦੇ ਤੇ। ਸਮਗਲਰ ਵੀ ਇਹਨਾਂ ਕੰਮਾਂ 'ਚ ਲੱਗੇ ਸੀ, ਅੱਧੇ ਤਾਂ ਸਮਗਲਰ ਹੀ ਅੰਦਰ ਰਹਿੰਦੇ ਸੀਗੇ। ਉਹ ਆਪਦੇ ਆਪ ਨੂੰ ਸੇਫਟੀ ਮਹਿਸੂਸ ਕਰਦੇ ਸੀ ਪੁਲਿਸ ਤੋਂ ਕਿ ਆਪਣੀ ਸਮਗਲਿੰਗ ਕਰੋ ਤੇ ਆ ਜਾਓ।
ਸੰਤ ਉਹਨਾਂ ਨੂੰ ਸਰਨ ਦਿੰਦੇ ਸੀ ਉਹਨਾਂ ਨੂੰ?
ਸੰਤ ਉਹਨਾਂ ਨੂੰ ਸ਼ਰਨ ਥੋੜ੍ਹੀ ਦਿੰਦੇ। ਸੰਤਾਂ ਨੂੰ ਕੀ ਪਤਾ ਕੌਣ ਕੌਣ ਕੀ ਕੀ ਬੈਠਾ। 2000 ਬੰਦਾ, 1000 ਬੰਦਾ ਉੱਥੇ 24 ਘੰਟੇ ਬੈਠਾ ਰਹਿੰਦਾ ਸੀ, ਤੁਰੇ ਫਿਰਦੇ ਨੇ ਐਵੇਂ ਹੀ ਖੱਟੀਆਂ ਪੱਗਾਂ ਬੰਨ੍ਹ ਕੇ। ਸੰਤਾਂ ਨੂੰ ਕੀ ਪਤਾ ਕੌਣ ਕੀ ਹੈ ਤੇ ਕੌਣ ਕੀ ਹੈ।
ਯਾਨੀ ਕਿ ਸੰਤ ਕਹਿੰਦੇ ਸੀ ਜਿਹਨੇ ਆਉਣਾ ਆ ਜਾਓ।
ਸਾਰੀ ਦੁਨੀਆ ਨੂੰ ਉਹ ਸੰਤ ਮਨਾ ਕਰ ਹੀ ਨਹੀਂ ਸਕਦੇ। ਗੋਲਡਨ ਟੈਂਪਲ 'ਚ ਕਿਹਨੂੰ ਮਨਾ ਕਰਨਗੇ, ਕਿਹਨੂੰ ਮਨਾ ਕਰਨਗੇ? ਅਗਲਾ ਕਹਿੰਦਾ ਮੈਂ ਤਾਂ ਮੱਥਾ ਟੇਕਣਾ ਹੈ, ਆਹ ਤੁਹਾਡੇ ਵਾਸਤੇ ਭੇਟ ਲਿਆਂਦੀ ਹੈ, ਕੀ ਕਰੋਗੇ? ਤੋ it was ਇਹੋ ਜਿਹੀਆਂ ਮੂਵਮੈਂਟਾਂ ਦੇ ਵਿੱਚ ਇਹ ਸਭ ਕੁਝ ਹੁੰਦਾ ਹੀ ਹੁੰਦਾ।